ਸਾਡੀ ਸੰਸਥਾ ਦੇ ਨਾਲ ਜਿੰਨੇ ਵੀ ਲੋਕ ਜੁੜੇ ਹੋਏ ਨੇ, ਇਕੋ ਫਰੈਂਡਲੀ ਹੀ ਅਸੀਂ ਮੂਰਤੀ ਜਿਹੜੀ ਹੈਗੀ ਆ, ਉਹੀ ਅਸੀਂ ਸਭ ਨੂੰ ਕਹਿੰਦੇ ਆ ਵੀ ਤਾਂ ਕਿ ਪਾਣੀ 'ਚ ਵਿਸਰਜਨ ਦੇ ਟਾਈਮ ਦੇ ਉੱਤੇ ਪੋਲੂਸ਼ਨ ਜਿਹੜਾ ਹੈਗਾ, ਪੋਲੂਸ਼ਨ ਨਾ ਫੈਲੇ ਕਿਸੇ ਵੀ ਤਰ੍ਹਾਂ ਦਾ, ਜੀਵ ਜੰਤੂਆਂ ਨੂੰ ਕੋਈ ਨੁਕਸਾਨ ਨਾ ਹੋਵੇ ਔਰ ਬੇਅਦਬੀ ਨਾ ਹੋਵੇ। ਗਣਪਤੀ ਜੀ ਨੂੰ ਇੱਥੇ ਸਾਡੇ ਕੋਲ ਅੱਜ 7 ਤਰੀਕ ਤੋਂ ਵਿਰਾਜਮਾਨ ਕੀਤਾ ਔਰ 17 ਤਰੀਕ ਤੱਕ ਨਿਰੰਤਰ ਸਵੇਰ ਔਰ ਸ਼ਾਮ ਨੂੰ ਪੂਜਾ ਅਰਚਨਾ ਹੋਏਗੀ ਔਰ ਸ਼ਾਮ ਨੂੰ ਆਰਤੀ ਹੋਏਗੀ। 17 ਤਰੀਕ ਨੂੰ ਜਿਹੜਾ ਸ਼ੋਭਾ ਯਾਤਰਾ ਦੇ ਰੂਪ 'ਚ 11 ਵਜੇ ਇੱਥੇ ਲਾਸਟ ਪੂਜਨ ਹੋਏਗਾ।
ਸੋ charcha tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਅੱਜ ਸਾਰਿਆਂ ਨੂੰ ਗਣੇਸ਼ ਚਤੁਰਥੀ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਅਸੀਂ ਪਹੁੰਚੇ ਹਾਂ ਜਨਕਪੁਰੀ 'ਚ, ਜਿੱਥੇ ਗਣੇਸ਼ ਜੀ ਨੂੰ ਸਥਾਪਿਤ ਕੀਤਾ ਗਿਆ ਹੈ। ਤੇ ਆਓ ਵਧੇਰੇ ਜਾਣਕਾਰੀ ਲਈ ਗੱਲਬਾਤ ਕਰ ਲੈਂਦੇ ਹਾਂ। ਨਮਸਕਾਰ ਜੀ, ਤੁਹਾਨੂੰ ਗਣੇਸ਼ ਚਤੁਰਥੀ ਦੀਆਂ ਲੱਖ ਲੱਖ ਵਧਾਈਆਂ।
ਬਹੁਤ ਬਹੁਤ ਤੁਹਾਨੂੰ ਵੀ ਵਧਾਈਆਂ ਜੀ, ਪੂਰੇ ਸਾਡੇ ਪੰਜਾਬ ਵਾਸੀਆਂ ਨੂੰ, ਜਿਹੜੇ ਕਿ ਹਮੇਸ਼ਾ ਹੀ ਹਰ ਧਰਮ ਦੇ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਮਨਾਉਂਦੇ ਨੇ। ਸੋ ਅੱਜ ਸਾਡਾ 33ਵਾਂ ਜਿਹੜਾ ਹੈ ਗਣਪਤੀ ਮਹੋਤਸਵ ਜਿਹੜਾ ਉਹ ਜਨਕਪੁਰੀ ਦੇ ਵਿੱਚ ਹਰੀਸ਼ ਬੇਦੀ ਚੌਂਕ ਦੇ ਵਿੱਚ ਮਨਾਇਆ ਜਾ ਰਿਹਾ। ਇਹ ਸਾਡੇ ਮਾਨਨੀय ਹਰੀਸ਼ ਬੇਦੀ ਜੀ ਤੇ ਗਣਪਤੀ ਜੀ ਦੀ ਕਿਰਪਾ ਹੋਈ, ਮਹਾਰਾਸ਼ਟਰ ਦੀ ਧਰਤੀ ਤੋਂ ਇੱਥੇ ਪੰਜਾਬ ਦਾ ਤਿਉਹਾਰ ਮਨਾਇਆ ਗਿਆ। ਔਰ ਜਿਸ ਤਰ੍ਹਾਂ ਸਭ ਨੂੰ ਪਤਾ ਕਿ ਲੋਹੜੀ ਦਾ ਤਿਉਹਾਰ ਪੰਜਾਬ 'ਚ ਮਨਾਇਆ ਜਾਂਦਾ, ਇਸੇ ਤਰ੍ਹਾਂ ਗਣਪਤੀ ਮਹੋਤਸਵ ਦੇਸ਼ ਦੇ ਵਿੱਚ ਸਭ ਤੋਂ ਵੱਧ ਜਿਹੜਾ ਹੈ ਉਹ ਮਹਾਰਾਸ਼ਟਰ ਦੀ ਧਰਤੀ ਤੇ। ਤੋਂ ਬੇਦੀ ਸਾਹਿਬ ਦੇ ਪ੍ਰਯਾਸਾਂ ਦਾ ਔਰ ਗਣਪਤੀ ਜੀ ਦੀ ਕਿਰਪਾ ਦੇ ਨਾਲ 108 ਮੂਰਤੀਆਂ ਜਿਹੜੀਆਂ ਪਹਿਲੇ ਤਿਆਰ ਕਰਦੇ ਸੀ ਆਪਾਂ ਬਈ ਪੰਜਾਬ ਦੇ ਅਲੱਗ-ਅਲੱਗ ਮੰਦਰਾਂ 'ਚ, ਚੌਰਾਹਿਆਂ ਦੇ ਵਿੱਚ ਪੂਜਾ ਵਾਸਤੇ ਜਾਂਦੀਆਂ ਸੀ ਔਰ ਲਾਸਟ ਡੇ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਕੇ ਸਾਰੇ ਭਗਤ ਜਨ ਸਤਲੁਜ ਦੇ ਵਿੱਚ ਵਿਸਰਜਨ ਵਾਸਤੇ ਜਾਂਦੇ ਸੀ। ਪਰ ਅੱਜ ਉਹ ਸੁਪਨਾ ਉਹਨਾਂ ਦਾ ਪੂਰਾ ਹੋਇਆ। ਅੱਜ 108 ਨਹੀਂ, ਹਜ਼ਾਰਾਂ ਹੀ ਗਣਪਤੀ ਲੁਧਿਆਣਾ ਨਹੀਂ, ਹਰ ਸ਼ਹਿਰ ਦੇ ਵਿੱਚ ਗਣਪਤੀ ਵਿਰਾਜਮਾਨ ਨੇ। ਉਹ ਲੋਕਾਂ ਦੀ ਆਸਥਾ ਜਿਹੜੀ ਆ ਵਧੀ ਹੈ ਔਰ ਸਾਡੀ ਇਹੀ ਪਰਮਾਤਮਾ ਦੇ ਚਰਨਾਂ 'ਚ, ਗਣਪਤੀ ਦੇ ਚਰਨਾਂ 'ਚ ਇਹੀ ਬੇਨਤੀ ਆ ਕਿ ਪੰਜਾਬ ਨੂੰ ਇਸੇ ਤਰ੍ਹਾਂ ਹੀ ਖੁਸ਼ਹਾਲ ਰੱਖੇ, ਪੰਜਾਬ ਨੂੰ ਬੁਰੀਆਂ ਨਜ਼ਰਾਂ ਤੋਂ ਬਚਾਇਆ ਜਾਵੇ, ਪੰਜਾਬ ਦੇ ਵਿੱਚ ਭਾਈਚਾਰੇ ਦੀ ਸਾਂਝ ਹਮੇਸ਼ਾ ਹੀ ਬਣੀ ਰਹੇ।
ਸੋ ਮੈਂ ਤੁਹਾਨੂੰ ਇੱਕ ਪ੍ਰਸ਼ਨ ਕਰਨਾ ਚਾਹੂੰਗੀ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਇਕੋ ਫਰੈਂਡਲੀ, ਮਤਲਬ ਇਕੋ ਫਰੈਂਡਲੀ ਮੂਰਤੀਆਂ ਦੀ ਮਤਲਬ ਵਰਤੋਂ ਕੀਤੀ ਜਾ ਰਹੀ ਹੈ ਤਾਂ ਕਿ ਵਾਤਾਵਰਣ ਨੂੰ ਵੀ ਨੁਕਸਾਨ ਨਾ ਪਹੁੰਚੇ, ਇਸ ਤੇ ਕੀ ਕਹੋਗੇ ਕਿ ਤੁਸੀਂ ਵੀ ਉਹੀ ਲੈ ਕੇ ਆਏ ਹੋ?
ਬਿਲਕੁਲ ਜੀ, ਸਾਡੀ ਸੰਸਥਾ ਦੇ ਨਾਲ ਜਿੰਨੇ ਵੀ ਲੋਕ ਜੁੜੇ ਹੋਏ ਨੇ, ਇਕੋ ਫਰੈਂਡਲੀ ਹੀ ਅਸੀਂ ਮੂਰਤੀ ਜਿਹੜੀ ਹੈਗੀ ਆ, ਉਹੀ ਅਸੀਂ ਸਭ ਨੂੰ ਕਹਿੰਦੇ ਆ ਵੀ ਤਾਂ ਕਿ ਪਾਣੀ 'ਚ ਵਿਸਰਜਨ ਦੇ ਟਾਈਮ ਦੇ ਉੱਤੇ ਪੋਲੂਸ਼ਨ ਜਿਹੜਾ ਹੈਗਾ, ਪੋਲੂਸ਼ਨ ਨਾ ਫੈਲੇ ਕਿਸੇ ਵੀ ਤਰ੍ਹਾਂ ਦਾ, ਜੀਵ ਜੰਤੂਆਂ ਨੂੰ ਕੋਈ ਨੁਕਸਾਨ ਨਾ ਹੋਵੇ ਔਰ ਬੇਅਦਬੀ ਨਾ ਹੋਵੇ। ਸੋ ਇਹ ਸਭ ਨੂੰ ਇਹ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਿੱਥੇ ਸਾਡੀ ਆਸਥਾ ਹੋਣੀ ਚਾਹੀਦੀ ਆ, ਆਸਥਾ ਦੇ ਨਾਲ ਨਾਲ ਜੋ ਵੀ ਅਸੀਂ ਪ੍ਰਭੂ ਦੀਆਂ ਮੂਰਤੀਆਂ ਵਿਸਰਜਨ ਕਰਨ ਜਾਂਦੇ ਆ, ਉਹ ਤੋਂ ਬਾਅਦ ਅਸੀਂ ਕਈ ਵਾਰ ਵੀਡੀਓ ਤੇ ਕਈ ਵਾਰ ਫੋਟੋਆਂ ਦੇਖਦੇ ਆ, ਜੋ ਕਿ ਬੜਾ ਮਨ ਦੁਖੀ ਹੁੰਦਾ। ਤੇ ਮੈਂ ਉਹਨਾਂ ਭਗਤਾਂ ਨੂੰ ਬੇਨਤੀ ਕਰਾਂਗਾ, ਅਗਰ ਤੁਸੀਂ ਕਰਨਾ ਹੈ ਤਾਂ ਉਹ ਸਹੀ ਤਰੀਕੇ ਨਾਲ ਸਿਸਟਮ ਦੇ ਨਾਲ ਕਰੋ ਤਾਂ ਕਿ ਬੇਅਦਬੀ ਨਾ ਹੋਵੇ ਔਰ ਕਿਸੇ ਦੀ ਆਸਥਾ ਨੂੰ ਠੇਸ ਨਾ ਪਹੁੰਚੇ।
ਗਣਪਤੀ ਜੀ ਨੂੰ ਕਿੰਨੇ ਦਿਨ ਲਈ ਸਥਾਪਿਤ ਕਰੋਗੇ?
ਹਾਂਜੀ, ਗਣਪਤੀ ਜੀ ਨੂੰ ਇੱਥੇ ਸਾਡੇ ਕੋਲ ਅੱਜ 7 ਤਰੀਕ ਤੋਂ ਵਿਰਾਜਮਾਨ ਕੀਤਾ ਔਰ 17 ਤਰੀਕ ਤੱਕ ਨਿਰੰਤਰ ਸਵੇਰ ਔਰ ਸ਼ਾਮ ਨੂੰ ਪੂਜਾ ਅਰਚਨਾ ਹੋਏਗੀ ਔਰ ਸ਼ਾਮ ਨੂੰ ਆਰਤੀ ਹੋਏਗੀ। 17 ਤਰੀਕ ਨੂੰ ਜਿਹੜਾ ਸ਼ੋਭਾ ਯਾਤਰਾ ਦੇ ਰੂਪ 'ਚ 11 ਵਜੇ ਇੱਥੇ ਲਾਸਟ ਪੂਜਨ ਹੋਏਗਾ ਔਰ ਰੋਸ਼ਨ ਪ੍ਰਿੰਸ ਜੀ ਆ ਕੇ ਗੁਣਗਾਨ ਕਰਨਗੇ। ਔਰ ਨਿਰੰਤਰ ਡੇਲੀ ਕੋਈ ਨਾ ਕੋਈ ਸੰਤ ਸਮਾਜ, ਜਿਸ ਤਰ੍ਹਾਂ ਬਾਬਾ ਕੁਲਵੰਤ ਭੱਲਾ ਜੀ, ਸ਼੍ਰੀ ਰਾਮ
ਪੂਰਨਿਮਾ ਯਾਦਵ।
ਪੂਰਨਿਮਾ ਯਾਦਵ ਔਰ ਅਲੱਗ-ਅਲੱਗ ਧਰਮ ਮੰਡਲੀਆਂ ਜਿਹੜੀਆਂ ਉਹ ਆ ਕੇ ਇੱਥੇ ਪ੍ਰਭੂ ਦਾ ਗੁਣਗਾਨ ਕਰਨਗੀਆਂ ਔਰ ਲੋਕਾਂ ਦੇ ਨਾਲ ਪ੍ਰਭੂ ਦੀ ਆਸਥਾ ਨੂੰ ਜੋੜਨਗੀਆਂ।
ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖ ਰਹੇ ਹੋ ਕਿ ਅਸੀਂ ਜਨਕਪੁਰੀ ਪਹੁੰਚੇ ਹਾਂ, ਜਿੱਥੇ ਕਿ ਗਣੇਸ਼ ਜੀ ਨੂੰ ਸਥਾਪਿਤ ਕੀਤਾ ਗਿਆ ਹੈ। ਸੋ ਤੁਸੀਂ ਗਣਪਤੀ ਜੀ ਨੂੰ ਇੱਥੇ ਸਥਾਪਿਤ ਕੀਤਾ ਹੈ ਤੇ ਉਤਸ਼ਾਹ ਦੇਖਦੇ ਹੀ ਬਣਦਾ, ਕੀ ਕਹੋਗੇ ਇਸ ਤੇ?
ਇਹ ਜਿਹੜਾ ਗਣਪਤੀ ਦਾ ਉਤਸਵ ਹੈ, ਨਿਰੰਤਰ 33 ਸਾਲ ਤੋਂ ਸਵਰਗੀ ਸ਼੍ਰੀ ਹਰੀਸ਼ ਬੇਦੀ ਨੇ ਸ਼ੁਰੂ ਕੀਤਾ ਸੀਗਾ। ਔਰ ਤੁਸੀਂ ਇੱਕ ਸਵਾਲ ਜਿਹੜਾ ਪੋਲਿਊਸ਼ਨ ਵਾਸਤੇ ਕੀਤਾ, ਉਹਦੇ ਲਈ ਮੈਂ ਸਾਰੇ ਭਗਤ ਜਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੈਸੇਜ ਦੇਣਾ ਚਾਹੁੰਦਾ ਕਿ ਅਸੀਂ ਐਸਾ ਵੀ ਪ੍ਰਯਾਸ ਕੀਤਾ ਕਿ ਗਊ ਗੋਬਰ ਦੇ ਗਣਪਤੀ ਜੀ ਬਣੇ ਹੋਏ ਸਾਡੇ ਕੋਲ ਮੌਜੂਦ ਨੇ। ਅਗਰ ਕੋਈ ਐਸੇ ਧਰਮ ਪ੍ਰੇਮੀ ਚਾਹੁੰਦੇ ਨੇ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਅਸੀਂ ਨਿਰੰਤਰ 33 ਸਾਲ ਤੋਂ ਕੱਚੀ ਮਿੱਟੀ ਦੇ ਗਣਪਤੀ ਜੀ ਬਣਾਉਂਦੇ ਹਾਂ ਔਰ ਸ਼ਹਿਰ ਵਾਸੀਆਂ ਨੂੰ ਇਹ ਵੀ ਪ੍ਰਾਰਥਨਾ ਕਰਦੇ ਹਾਂ ਕਿ ਸਾਰਾ ਪੋਲਿਊਸ਼ਨ ਨੂੰ ਦੇਖਦੇ ਹੋਏ ਅਸੀਂ ਸਿਰਫ ਮਿੱਟੀ ਦੇ ਗਣਪਤੀ ਜੀ, ਔਰ ਜੇ ਕਿਸੇ ਨੂੰ ਗੋਬਰ ਦੇ ਗਣਪਤੀ ਜੀ ਚਾਹੀਦੇ, ਉਹ ਵੀ ਅਸੀਂ ਉਪਲਬਧ ਕਰਾ ਸਕਦੇ ਹਾਂ। ਔਰ ਨਿਰੰਤਰ ਇਹ 11 ਦਿਨ ਇਸ ਤਰ੍ਹਾਂ ਹੀ ਚੱਲੇਗਾ, 11ਵੇਂ ਦਿਨ ਅਸੀਂ ਵਿਸਰਜਨ ਕਰਾਂਗੇ।
ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਸਾਨੂੰ ਇੱਕ ਮੈਸੇਜ ਵੀ ਦਿੱਤਾ ਹੈ ਤੇ ਇਹਨਾਂ ਨੇ ਕਿਹਾ ਹੈ ਕਿ ਅਗਰ ਕਿਸੇ ਨੂੰ ਗੋਬਰ ਗਣਪਤੀ ਜੀ ਦੀ ਵੀ ਜ਼ਰੂਰਤ ਹੈ ਤਾਂ ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਸੋ ਸਾਰੇ ਸੂਬਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਸਾਡੇ ਵੱਲੋਂ ਵੀ ਗਣਪਤੀ ਸਥਾਪਨਾ ਦਿਵਸ ਤੇ ਲੱਖ ਲੱਖ ਵਧਾਈ।